ਕੀ ਹਾਲ ਆ ਦੋਸਤੋ? ਲੈ ਕੇ ਆਏ ਆ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਊਗੀ। ਦੀਪ ਦੀ ਉਮਰ ਤਕਰੀਬਨ ਪੱਚੀ ਛੱਬੀ ਸਾਲ ਦੀ ਹੋਵੇਗੀ। ਸੋਹਣੀ ਸਿੱਖਣੀ ਕੁੜੀ, ਚਿੱਟਾ ਰੰਗ ਤੇ ਮੱਥੇ ਤੇ ਬਿੰਦੀ ਤੇ ਅੱਖਾਂ ਵਿੱਚ ਕੁਝ ਅਜਿਹਾ ਦੁੱਖ ਜਿਵੇਂ ਕਿਸੇ ਨੇ ਖੁਸ਼ੀਆਂ ਅੱਧੀਆਂ ਹੀ ਦਿੱਤੀਆਂ ਹੋਣ। ਵਿਆਹ ਹੋਏ ਤਿੰਨ ਮਹੀਨੇ ਹੀ ਹੋਏ ਸੀ, ਪਰ ਪਤੀ ਉਸ ਤੋਂ ਬਾਅਦ ਅਮਰੀਕਾ ਚਲਾ ਗਿਆ ਸੀ ਬਿਜ਼ਨਸ ਦੇ ਲਈ ਤੇ ਇਕੱਲਾ ਰਹਿਣਾ ਔਖਾ ਹੋ ਗਿਆ ਸੀ ਉਸ ਦੇ ਲਈ। ਕਹਿੰਦਾ ਸੀ, ਦੀਪ ਤੂੰ ਸਮਝਦਾਰ ਆ, ਥੋੜ੍ਹੇ ਮਹੀਨੇ ਦੀ ਗੱਲ ਆ, ਫਿਰ ਤੈਨੂੰ ਲੈ ਜਾਵਾਂਗਾ। ਪਰ ਉਹ ਮਹੀਨੇ ਮਹੀਨੇ ਰਹਿ ਗਏ ਤੇ ਚਿੱਠੀਆਂ ਵੀ ਹੁਣ ਘੱਟ ਆਉਣ ਲੱਗੀਆਂ। ਘਰ ਵੱਡਾ ਸੀ, ਪਿੰਡ ਦੇ ਕਿਨਾਰੇ ਤੇ ਪੱਕਾ ਮਕਾਨ, ਸਾਹਮਣੇ ਬਾਗ ਤੇ ਅੰਦਰ ਚੁੱਪ। ਦੀਪ ਦੀ ਮਾਂ ਕਈ ਵਾਰੀ ਕੁਝ ਦਿਨ ਲਈ ਮਾਮੇ ਦੇ ਘਰ ਚਲੀ ਜਾਂਦੀ ਸੀ। ਜਦੋਂ ਮਾਂ ਜਾਂਦੀ ਸੀ ਤਾਂ ਘਰ ਸੁੰਨਾ ਪੈ ਜਾਂਦਾ ਸੀ। ਸਿਰਫ਼ ਘੜੀ ਇੱਕ ਟਿਕ-ਟਿਕ ਤੇ ਪੱਖੇ ਦੀ ਆਵਾਜ਼ ਰਹਿ ਜਾਂਦੀ ਸੀ ਅਤੇ ਉਸ ਦਾ ਬਿਲਕੁਲ ਵੀ ਦਿਲ ਨਹੀਂ ਸੀ ਲੱਗਦਾ। ਇੱਕ ਦਿਨ ਦੀਪ ਨੇ ਸੋਚਿਆ, ਘਰ ਵਿੱਚ ਕੋਈ ਮਦਦ ਲਈ ਰੱਖ ਲਵਾਂ, ਕੰਮ ਤੋਂ ਕੰਮ ਕੰਮਾਂ ਵਿੱਚ ਹੱਥ ਮਿਲ ਜਾਵੇਗਾ। ਉਸੇ ਦਿਨ ਬੱਲੀ ਆਇਆ, ਸਤਾਰਾਂ ਸਾਲ ਦਾ ਛੋਰਾ, ਗਰਮੀ ਦੇ ਦਿਨਾਂ ਵਾਂਗ ਕਾਲਾ ਚਿੱਟਾ ਰੰਗ, ਮੋਢਿਆਂ ਤੱਕ ਵਾਲ ਤੇ ਚਾਲ ਵਿੱਚ ਉਹ ਦੇਸੀ ਸ਼ਰਮ ਤੇ ਜਵਾਨੀ ਦਾ ਮਿਲਾਪ। ਬੱਲੀ ਕਹਿੰਦਾ, ਮੈਡਮ ਜੀ, ਮੈਨੂੰ ਕੰਮ ਚਾਹੀਦਾ ਏ, ਸਫ਼ਾਈ ਕਰ ਲੈਂਦਾ ਆਂ, ਗਊਸ਼ਾਲੇ ਦਾ ਵੀ ਸਾਰਾ ਕੰਮ ਆਉਂਦਾ ਏ। ਦੀਪ ਨੇ ਹੌਲੀ ਜਿਹੇ ਮੁਸਕਰਾ ਕੇ ਕਿਹਾ, ਠੀਕ ਏ, ਕੰਮ ਤੇ ਆ ਜਾਵੀਂ, ਘਰ ਸੁੱਚਾ ਰਹੇਗਾ। ਨਾਂ ਕੀ ਏ ਤੈਨੂੰ? ਬੱਲੀ ਜੀ, ਉਹ ਹੌਲੀ ਜਿਹੀ ਆਵਾਜ਼ 'ਚ ਬੋਲਿਆ। ਦੀਪ ਨੇ ਸੋਚਿਆ, ਬੱਚਾ ਤਾਂ ਛੋਟਾ ਜਿਹਾ ਲੱਗਦਾ ਏ, ਪਰ ਕੰਮ ਕਮਾਲ ਦਾ ਕਰਦਾ ਏ। ਕੁਝ ਦਿਨਾਂ 'ਚ ਬੱਲੀ ਘਰ ਦਾ ਇੱਕ ਹਿੱਸਾ ਬਣ ਗਿਆ ਸੀ। ਉਸ ਦੀ ਅੱਖ ਵੈਸੇ ਦੀਪ ਤੇ ਟਿਕੀ ਰਹਿੰਦੀ ਸੀ। ਦੀਪ ਬਹੁਤ ਸੋਹਣੀ ਮੁਟਿਆਰ ਸੀ ਤੇ ਸਰੀਰ ਵਜੋਂ ਪੂਰੀ ਫਿੱਟ ਪਈ ਸੀ। ਦਿਨ ਗੁਜ਼ਰਦੇ ਗਏ, ਇੱਕ ਹਫ਼ਤਾ ਬੀਤ ਗਿਆ, ਫਿਰ ਦੂਜਾ ਪਿੰਡ ਫੇਰ ਪਿੰਡ ਵਿੱਚ ਕੁਝ ਚੋਰਾਂ ਦਾ ਬੋਲਬਾਲਾ ਹੋ ਗਿਆ ਸੀ। ਹਰ ਕੋਈ ਕਹਿੰਦਾ, ਕੱਲ੍ਹ ਰਾਤ ਤੋਂ ਮਿਹਣਾ ਸਿੰਘ ਦੇ ਘਰੋਂ ਤਿੰਨ ਬੋਰੀਆਂ ਕਣਕ ਦੀਆਂ ਚੋਰੀ ਹੋ ਗਈਆਂ ਨੇ। ਦੀਪ ਡਰ ਗਈ ਸੀ। ਮਾਂ ਵੀ ਉਹ ਦੀਪ ਵਿੱਚ ਪਿੰਡ ਚਲੀ ਗਈ ਸੀ। ਰਾਤ ਆਈ ਤਾਂ ਉਸ ਨੇ ਬੱਲੀ ਨੂੰ ਕਿਹਾ, ਅੱਜ ਤੂੰ ਇੱਥੇ ਹੀ ਸੌਂ ਜਾਵੀਂ, ਮੈਨੂੰ ਕੱਲੀ ਨੂੰ ਡਰ ਲੱਗਦਾ ਏ। ਬੱਲੀ ਹੌਲੀ ਹੱਸਿਆ ਤੇ ਬੋਲਿਆ, ਮੈਡਮ, ਤੁਸੀਂ ਡਰੋ ਨਾ, ਮੈਂ ਤੁਹਾਡੇ ਕੋਲ ਆਂ। ਦੀਪ ਹੌਲੀ ਜਿਹੀ ਮੁਸਕਰਾਈ, "ਮੈਡਮ ਨਾ ਕਿਹਾ ਕਰ ਬੱਲੀ, ਤੂੰ ਦੀਪ ਕਿਹਾ ਕਰ, ਸੁਣਨ ਵਿੱਚ ਚੰਗਾ ਲੱਗਦਾ ਏ।" ਬੱਲੀ ਦੇ ਮੂੰਹ 'ਤੇ ਲਾਲੀ ਛਾ ਗਈ। ਉਸ ਨੇ ਹੌਲੀ ਜਿਹੀ ਸਿਰ ਝੁਕਾ ਲਿਆ। ਰਾਤ ਦੇ ਤਕਰੀਬਨ ਦਸ ਵੱਜ ਚੁੱਕੇ ਸੀ। ਬਾਹਰ ਹਵਾ ਹੌਲੀ-ਹੌਲੀ ਵਗ ਰਹੀ ਸੀ। ਅੰਦਰ ਦੀਪ ਨੇ ਗੈਸ 'ਤੇ ਕੜਾਹੀ ਗੈਸ 'ਤੇ ਚਾਹ ਚਾਹ ਚੜ੍ਹਾ ਲਈ। ਦੋਵੇਂ ਬੈਠੇ ਪੀ ਰਹੇ ਸੀ। ਬੱਲੀ ਹੌਲੀ-ਹੌਲੀ ਕਹਿੰਦਾ, "ਦੀਪ ਜੀ, ਤੂੰ ਇਕੱਲੀ ਨਹੀਂ ਡਰਦੀ ਇੰਨੇ ਵੱਡੇ ਘਰ ਵਿੱਚ?" "ਡਰਦੀ ਹਾਂ ਬੱਲੀ, ਪਰ ਕੀ ਕਰਾਂ, ਜੀਵਨ ਵੀ ਹੁਣ ਖਾਲੀ ਜਿਹਾ ਲੱਗਦਾ ਏ। ਇਕੱਲੀ ਜਿਹੀ ਰਹਿ ਗਈ ਆਂ।" ਉਹ ਗੱਲ ਕਰਦੀ-ਕਰਦੀ ਚੁੱਪ ਹੋ ਗਈ। ਬੱਲੀ ਨੇ ਉਸ ਦੀਆਂ ਅੱਖਾਂ ਵਿੱਚ ਵੇਖਿਆ। ਅੰਦਰੋਂ ਇੱਕ ਦਰਦ ਸੀ ਜੋ ਬੋਲਦਾ ਨਹੀਂ ਸੀ, ਪਰ ਦਿਖਦਾ ਜ਼ਰੂਰ ਸੀ। ਉਸ ਰਾਤ ਦੋਵੇਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਜੀਵਨ, ਘਰ, ਪਿੰਡ, ਸੁਪਨੇ ਤੇ ਕਿਸਮਤ ਦੇ ਚੱਕਰਾਂ ਦੀਆਂ ਗੱਲਾਂ। ਚੰਦ ਦੀ ਰੋਸ਼ਨੀ ਅੰਗਣੇ ਵਿੱਚ ਪਈ ਸੀ। ਦੀਪ ਨੇ ਚਾਹ ਦਾ ਕੱਪ ਰੱਖਿਆ, ਬਾਹਰ ਵੇਖਿਆ ਤੇ ਕਿਹਾ, "ਬੱਲੀ, ਕਿੰਨਾ ਸੁੰਨਾ ਏ ਨਾ ਇਹ ਆਸਮਾਨ?" ਬੱਲੀ ਨੇ ਹੌਲੀ ਕਿਹਾ, "ਸੁੰਨਾ ਤਾਂ ਏ, ਪਰ ਜੇ ਕੋਈ ਨਾਲ ਬੈਠਾ ਹੋਵੇ ਤਾਂ ਸੁੰਨਾ ਨਹੀਂ ਲੱਗਦਾ।" ਉਸ ਦੀ ਇਹ ਗੱਲ ਦੀਪ ਦੇ ਦਿਲ 'ਚ ਅਜਿਹਾ ਉਤਰੀ, ਜਿਵੇਂ ਪਾਣੀ 'ਚ ਪੱਥਰ ਡੁੱਬਦਾ ਹੋਵੇ। ਉਹ ਕੁਝ ਬੋਲ ਨਹੀਂ ਸਕੀ, ਸਿਰਫ਼ ਹੌਲੀ ਜਿਹੀ ਮੁਸਕਰਾਈ। ਤੇ ਉੱਧਰ ਬੱਲੀ ਵੀ ਪੂਰਾ ਮੂਡ ਵਿੱਚ ਸੀ ਅਤੇ ਉਹ ਸ਼ਾਇਦ ਦੀਪ ਨੂੰ ਪਸੰਦ ਕਰਦਾ ਸੀ। ਰਾਤ ਅੱਧੀ ਹੋ ਚੁੱਕੀ ਸੀ। ਪੱਖੇ ਦੀ ਆਵਾਜ਼ ਤੇ ਕਦੇ-ਕਦੇ ਕੁੱਤਿਆਂ ਦੇ ਭੌਂਕਣ ਨਾਲ ਹੀ ਪਤਾ ਲੱਗ ਰਿਹਾ ਸੀ ਕਿ ਪਿੰਡ ਜੀਂਦਾ ਹੈ। ਦੀਪ ਨੇ ਪਰਦੇ ਬੰਦ ਕੀਤੇ ਤੇ ਬੱਲੀ ਵੱਲ ਵੇਖ ਕੇ ਕਿਹਾ, "ਤੂੰ ਇੱਥੇ ਹੀ ਬੈਠ ਜਾ, ਬਾਹਰ ਨਾ ਜਾਈਂ। ਸੁਣਿਆ ਏ ਕੱਲ੍ਹ ਰਾਤ ਨੇੜੇ ਦੇ ਘਰ ਵਿੱਚ ਵੀ ਚੋਰੀ ਹੋਈ ਸੀ।" ਬੱਲੀ ਨੇ ਹੱਸ ਕੇ ਕਿਹਾ, "ਡਰੋ ਨਾ ਦੀਪ, ਮੈਂ ਹਾਂ ਨਾ। ਮੇਰੇ ਹੁੰਦੇ ਤੁਹਾਨੂੰ ਕੋਈ ਕੁਝ ਨਹੀਂ ਕਹਿ ਸਕਦਾ ਤੇ ਨਾ ਕੋਈ ਚੋਰੀ ਕਰ ਸਕਦਾ ਏ। ਕਿਸੇ ਨੂੰ ਨੇੜੇ ਆਉਣ ਨਹੀਂ ਦੇਵਾਂਗਾ ਤੁਹਾਡੇ।" ਦੀਪ ਨੇ ਕਿਹਾ, "ਹੁਣ ਮੈਡਮ ਨਾ ਕਿਹਾ ਕਰ, ਦੀਪ ਹੀ ਕਹੀਂ। ਮੈਡਮ ਸੁਣ ਕੇ ਦਿਲ 'ਚ ਦੂਰੀ ਆਉਂਦੀ ਏ।" ਬੱਲੀ ਹੌਲੀ ਜਿਹੀ ਹੱਸਿਆ ਤੇ ਬੋਲਿਆ, "ਠੀਕ ਐ ਦੀਪ, ਜਿਵੇਂ ਤੁਸੀਂ ਕਹੋ, ਸਾਨੂੰ ਉਵੇਂ ਮਨਜ਼ੂਰ ਐ।" ਦੋਵੇਂ ਚੁੱਪ ਹੋ ਗਏ ਕੁਝ ਸਮਾਂ ਲਈ। ਬਾਹਰੋਂ ਹਵਾ ਆ ਰਹੀ ਸੀ, ਪਰ ਅੰਦਰ ਇੱਕ ਹੋਰ ਹੀ ਗਰਮੀ ਸੀ, ਉਹ ਜੋ ਦਿਲਾਂ ਵਿੱਚੋਂ ਨਿਕਲਦੀ ਏ ਜਦੋਂ ਦੋ ਇਕੱਲੇ ਬੰਦੇ ਇੱਕ ਦੂਜੇ ਦੇ ਨਾਲ ਹੋਣ। ਦੀਪ ਹੌਲੀ ਜਿਹੀ ਬੋਲੀ, "ਬੱਲੀ, ਤੇਰੇ ਮਾਪੇ ਕਿੱਥੇ ਨੇ?" ਬੱਲੀ ਨੇ ਕਿਹਾ, "ਮਾਂ ਤਾਂ ਬਹੁਤ ਛੋਟੇ ਹੋਏ ਹੀ ਗੁਜ਼ਰ ਗਈ ਸੀ। ਪਿਓ ਦਿਹਾੜੀ ਕਰਦਾ ਏ। ਮੈਂ ਛੋਟਾ ਤੋਂ ਹੀ ਲੋਕਾਂ ਦੇ ਘਰ ਕੰਮ ਕਰਦਾ ਆਂ।
ਦੀਪ ਦੀਆਂ ਅੱਖਾਂ ਭਿੱਜ ਗਈਆਂ। "ਤੇਰੇ ਵਰਗੇ ਬੱਚੇ ਵੀ ਕਿੰਨਾ ਕੁ ਝੱਲਦੇ ਨੇ। ਰੱਬ ਸੱਚੀਂ ਕਦੇ-ਕਦੇ ਬੇਇਨਸਾਫ਼ੀ ਕਰ ਜਾਂਦਾ ਏ।" ਬੱਲੀ ਹੌਲੀ ਕਹਿੰਦਾ, "ਦੀਪ, ਸਾਡੀ ਕਿਸਮਤ ਏ ਨਾ, ਕਿਸੇ ਦਾ ਹੱਕ ਕਿਸੇ ਹੋਰ ਨੂੰ ਮਿਲ ਜਾਂਦਾ ਏ। ਤੇ ਜੋ ਸੱਚਾ ਪਿਆਰ ਕਰੇ, ਉਹ ਖ਼ਾਮੋਸ਼ ਰਹਿ ਜਾਂਦਾ ਏ।" ਦੀਪ ਨੇ ਉਸ ਦੀ ਗੱਲ ਸੁਣ ਕੇ ਉਸ ਵੱਲ ਵੇਖਿਆ। ਉਹ ਬੱਚਾ ਹੁਣ ਬੱਚਾ ਨਹੀਂ ਲੱਗ ਰਿਹਾ ਸੀ। ਉਹਦੀਆਂ ਅੱਖਾਂ 'ਚ ਇੱਕ ਪੱਕੀ ਗੱਲ ਸੀ, ਇੱਕ ਦਿਲ ਦੀ ਸੱਚਾਈ ਸੀ। ਚੁੱਪੀ ਲੰਬੀ ਹੋ ਗਈ। ਦੀਪ ਨੇ ਕਿਹਾ, "ਚੱਲ ਚਾਹ ਪੀਈਏ, ਫਿਰ ਸੌਂ ਜਾਈਏ।" ਜਦ ਉਹ ਦੋਵੇਂ ਚਾਹ ਪੀਣ ਬੈਠੇ, ਬੱਲੀ ਨੇ ਪੁੱਛਿਆ, "ਤੂੰ ਕਦੇ ਅਮਰੀਕਾ ਨਹੀਂ ਗਈ, ਦੀਪ?" "ਨਹੀਂ ਬੱਲੀ, ਜਾਣ ਦਾ ਵਾਅਦਾ ਤਾਂ ਹੋਇਆ ਸੀ, ਪਰ ਹੁਣ ਤਿੰਨ ਮਹੀਨੇ ਹੋ ਗਏ, ਕੋਈ ਪੱਤਰ ਵੀ ਨਹੀਂ ਆਇਆ। ਮੇਰਾ ਤੇ ਹੁਣ ਇਕੱਲੀ ਦਾ ਜਮਾਂ ਵੀ ਦਿਲ ਨਹੀਂ ਲੱਗਦਾ। ਮੈਨੂੰ ਤੇ ਹੁਣ ਕਾਲ ਵੀ ਬਹੁਤ ਟਾਈਮ ਬਾਅਦ ਆਉਂਦੀ ਏ ਅਤੇ ਨਾ ਹੀ ਕੋਈ ਸੁਨੇਹਾ ਆਉਂਦਾ ਏ। ਮੈਂ ਹੁਣ ਇਕੱਲੀ ਮਹਿਸੂਸ ਕਰਦੀ ਆਂ।" ਬੱਲੀ ਹੌਲੀ ਕਹਿੰਦਾ, "ਸ਼ਾਇਦ ਉਹਨੂੰ ਉੱਥੇ ਕਿਸੇ ਹੋਰ ਦੀ ਸੰਗਤ ਮਿਲ ਗਈ ਹੋਵੇਗੀ।" ਦੀਪ ਹੌਲੀ ਜਿਹੀ ਹੱਸ ਪਈ, ਪਰ ਉਹ ਹੱਸਣਾ ਝੂਠਾ ਸੀ। ਅੱਖਾਂ 'ਚੋਂ ਪਾਣੀ ਉੱਬਲ ਰਿਹਾ ਸੀ। "ਹੋ ਸਕਦਾ ਏ ਬੱਲੀ, ਲੋਕ ਬਦਲ ਜਾਂਦੇ ਨੇ, ਪਰ ਘਰ ਦੇ ਕੰਢੇ ਤੇ ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ ਨੇ।" ਬੱਲੀ ਚੁੱਪ ਰਹਿ ਗਿਆ। ਫਿਰ ਹੌਲੀ ਜਿਹਾ ਹੱਥ ਵਧਾਇਆ ਤੇ ਉਸ ਨੇ ਕੱਪ 'ਚੋਂ ਚਾਹ ਲੈ ਕੇ ਪੀ ਲਈ। ਉਸ ਦੀ ਉਹ ਛੋਟੀ ਜਿਹੀ ਹਰਕਤ ਨਾਲ ਦੀਪ ਦਾ ਦਿਲ ਕੰਬ ਗਿਆ। ਉਸ ਨੇ ਕੁਝ ਨਹੀਂ ਕਿਹਾ, ਪਰ ਦੋਵਾਂ ਦੀਆਂ ਅੱਖਾਂ ਮਿਲੀਆਂ ਤੇ ਇੱਕ ਚੁੱਪ ਸਮਝੌਤਾ ਹੋ ਗਿਆ। ਰਾਤ ਥੋੜ੍ਹੀ ਹੋਰ ਲੰਬੀ ਹੋ ਗਈ। ਦੀਪ ਨੇ ਕਿਹਾ, "ਬੱਲੀ, ਅੱਜ ਚਾਹੁੰਦੀ ਆਂ ਤੂੰ ਇੱਥੇ ਹੀ ਰਹੀਂ। ਅੰਦਰ ਬਾਹਰ ਬਹੁਤ ਠੰਢ ਏ, ਇੱਥੇ ਹੀ ਪੈ ਜਾਵੀਂ ਤੂੰ।" ਬੱਲੀ ਨੇ ਕਿਹਾ, "ਜਿਵੇਂ ਤੁਸੀਂ ਕਹੋ, ਦੀਪ।" ਉਹ ਮੰਜੇ ਦੇ ਇੱਕ ਪਾਸੇ ਲੇਟਿਆ, ਦੀਪ ਦੂਜੇ ਪਾਸੇ। ਦਰਮਿਆਨ ਸਿਰਫ਼ ਇੱਕ ਛੋਟਾ ਕੱਪੜਾ ਪਿਆ ਸੀ। ਪਰ ਦਿਲਾਂ ਦੇ ਵਿਚਕਾਰ ਹੁਣ ਉਹ ਦੂਰੀ ਨਹੀਂ ਰਹੀ ਸੀ, ਜੋ ਪਹਿਲਾਂ ਸੀ। ਬਾਹਰ ਚੰਦ ਬੱਦਲਾਂ 'ਚੋਂ ਲੁਕਦਾ ਨਿਕਲਦਾ ਸੀ। ਦੀਪ ਦੀ ਸਾਹਾਂ ਦੀ ਆਵਾਜ਼ ਸੁਣ ਕੇ ਬੱਲੀ ਹੌਲੀ-ਹੌਲੀ ਸੁੱਤ ਗਿਆ, ਪਰ ਦੀਪ ਜਾਗਦੀ ਰਹੀ। ਅੱਖਾਂ ਵਿੱਚ ਪਾਣੀ ਵੀ ਸੀ ਤੇ ਕਿਸੇ ਅਜਿਹੇ ਅਹਿਸਾਸ ਦੀ ਲੋਅ ਵੀ ਜੋ ਪਹਿਲਾਂ ਕਦੇ ਨਹੀਂ ਜਾਗੀ ਸੀ। ਸਵੇਰੇ ਦੀ ਸੂਰਜ-ਰੋਸ਼ਨੀ ਕਮਰੇ ਵਿੱਚੋਂ ਛਣ-ਛਣ ਕੇ ਆ ਰਹੀ ਸੀ। ਬੱਲੀ ਅਜੇ ਵੀ ਅੱਧ-ਸੁੱਤਾ ਪਿਆ ਸੀ ਤੇ ਦੀਪ ਰਸੋਈ ਵਿੱਚ ਚਾਹ ਬਣਾ ਰਹੀ ਸੀ। ਉਸ ਦੇ ਹੱਥ ਕੰਬ ਰਹੇ ਸੀ, ਪਰ ਚਿਹਰੇ 'ਤੇ ਉਹ ਮੁਸਕਰਾਹਟ ਸੀ ਜੋ ਸਿਰਫ਼ ਦਿਲ ਦੇ ਨੇੜੇ ਆਏ ਬੰਦੇ ਦੇ ਨਾਲ ਹੀ ਆਉਂਦੀ ਏ। ਉਸ ਨੇ ਬੱਲੀ ਨੂੰ ਬੁਲਾਇਆ, "ਬੱਲੀ ਓਏ, ਚਾਹ ਤਿਆਰ ਏ, ਜਾ ਮੂੰਹ ਧੋ ਲੈ।" ਬੱਲੀ ਨੇ ਅੱਖਾਂ ਮਲਦਿਆਂ ਕਿਹਾ, "ਤੂੰ ਤਾਂ ਮਾਂ ਵਰਗੀ ਏਂ ਦੀਪ, ਬਹੁਤ ਖ਼ਿਆਲ ਰੱਖਦੀ ਏਂ।" ਦੀਪ ਹੱਸ ਪਈ, ਪਰ ਅੰਦਰੋਂ-ਅੰਦਰ ਉਸ ਦਾ ਦਿਲ ਕਹਿ ਰਿਹਾ ਸੀ, ਮਾਂ ਨਹੀਂ, ਪਤਾ ਨਹੀਂ ਕੀ ਹਾਂ ਤੇਰੇ ਲਈ। ਦਿਨ ਚੜ੍ਹ ਗਿਆ ਸੀ। ਪਿੰਡ ਦੀਆਂ ਔਰਤਾਂ ਹਮੇਸ਼ਾ ਦੀ ਤਰ੍ਹਾਂ ਚੁਗਲੀਆਂ ਕਰਦੀਆਂ ਫਿਰਦੀਆਂ ਸੀ। ਕਿਸੇ ਦੀ ਨਵੀਂ ਗੱਡੀ, ਕਿਸੇ ਦੇ ਘਰ ਬਰਾਤ ਆਉਣੀ ਤੇ ਹੁਣ ਕਿਸੇ ਦੀਆਂ ਗੱਲਾਂ ਦਾ ਨਵਾਂ ਮੌਜੂ। ਦੀਪ ਦੇ ਘਰ ਵਿੱਚ ਇੱਕ ਨੌਕਰ ਆ ਗਿਆ ਏ।
ਸੁਣਿਆ ਏ ਬਹੁਤ ਈ ਚੁੱਪ ਪਰ ਸੋਹਣਾ ਛੋਰਾ ਏ।" ਰਾਮਾ ਕੌਰ ਨੇ ਗਲੀ ਵਿੱਚ ਖਲੋਤਿਆਂ ਆਪਣੀ ਸਾਥਣ ਨੂੰ ਕਿਹਾ। "ਓਏ ਕਮਲੇ, ਕੱਲ੍ਹ ਜਦ ਮੈਂ ਦੀਪ ਦੇ ਘਰ ਤੋਂ ਕੋਲੋਂ ਲੰਘ ਰਹੀ ਸੀ ਨਾ, ਉਹ ਛੋਰਾ ਅੰਗਣੇ ਵਿੱਚ ਬਾਲਟੀ ਭਰ ਰਿਹਾ ਸੀ ਤੇ ਦੀਪ ਵੀ ਖੜ੍ਹੀ ਵੇਖ ਰਹੀ ਸੀ, ਚੁੱਪ-ਚੁੱਪੇ।" ਦੂਜੀ ਹੱਸ ਪਈ, "ਹਾਂ ਜੀ, ਇਹੀ ਤਾਂ ਹੈ ਜਵਾਨੀ, ਦੋਵੇਂ ਪਾਸੇ ਏ ਤੇ ਪਤੀ ਅਮਰੀਕਾ ਆ।" ਪਿੰਡ ਦੀਆਂ ਜ਼ਬਾਨਾਂ ਨੂੰ ਕੋਈ ਰੋਕ ਨਹੀਂ ਸਕਦਾ ਸੀ। ਦੀਪ ਨੂੰ ਵੀ ਕੁਝ ਕੁ ਸਮਝ ਆਉਣ ਲੱਗ ਗਈ ਸੀ ਕਿ ਲੋਕਾਂ ਦੀਆਂ ਨਜ਼ਰਾਂ ਬਦਲ ਰਹੀਆਂ ਨੇ। ਜਦ ਵੀ ਉਹ ਬਾਹਰ ਨਿਕਲਦੀ, ਲੋਕ ਥੋੜ੍ਹਾ ਘੁੱਟ ਕੇ ਉਸ ਵੱਲ ਵੇਖਦੇ ਸੀ। ਉਸ ਨੂੰ ਬੁਰਾ ਲੱਗਦਾ ਸੀ। ਇੱਕ ਦਿਨ ਦੀਪ ਨੇ ਬੱਲੀ ਨੂੰ ਕਿਹਾ, "ਲੋਕ ਸਾਡੇ ਬਾਰੇ ਗੱਲਾਂ ਕਰਦੇ ਨੇ।" ਬੱਲੀ ਚੁੱਪ ਰਿਹਾ, ਫਿਰ ਬੋਲਿਆ, "ਲੋਕਾਂ ਦਾ ਕੰਮ ਏ ਕਹਿਣਾ, ਸਾਡਾ ਕੰਮ ਏ ਚੁੱਪ ਰਹਿਣਾ। ਜੇ ਸੱਚੇ ਆਂ ਤਾਂ ਡਰ ਕਿਸ ਗੱਲ ਦਾ?" ਦੀਪ ਨੇ ਹੌਲੀ-ਹੌਲੀ ਸਿਰ ਹਿਲਾਇਆ, "ਹਾਂ, ਪਰ ਪਿੰਡ ਏ ਨਾ ਬੱਲੀ, ਇੱਥੇ ਚੁੱਪੀ ਵੀ ਸ਼ੋਰ ਬਣ ਜਾਂਦੀ ਏ।" ਉਹ ਦਿਨ ਦੋਵੇਂ ਬਿਨਾਂ ਬੋਲਿਆਂ ਕੰਮ ਕਰਦੇ ਰਹੇ, ਪਰ ਅੱਖਾਂ ਵਿੱਚ ਇੱਕ ਹੋਰ ਹੀ ਗੱਲ ਚੱਲ ਰਹੀ ਸੀ। ਸ਼ਾਮ ਨੂੰ ਜਦ ਬੱਲੀ ਗਊਸ਼ਾਲਾ 'ਚ ਚਾਰਾ ਪਾ ਰਿਹਾ ਸੀ, ਦੀਪ ਆ ਗਈ, ਹੌਲੀ ਜਿਹੀ ਚਾਲ ਨਾਲ। ਹਵਾ ਵਿੱਚ ਮਿੱਟੀ ਦੀ ਖੁਸ਼ਬੂ ਸੀ ਤੇ ਚੰਦ ਚੜ੍ਹ ਰਿਹਾ ਸੀ। ਦੀਪ ਨੇ ਕਿਹਾ, "ਬੱਲੀ, ਜੇ ਮੇਰੀ ਮਾਂ ਗਈ ਏ ਤੇ ਇਹ ਸਭ ਪਤਾ ਲੱਗ ਗਿਆ ਤਾਂ?" ਬੱਲੀ ਹੌਲੀ ਦੇਣੇ ਹੱਸਿਆ, "ਫਿਰ ਕੀ ਹੋਵੇਗਾ ਦੀਪ? ਮੈਂ ਕਹਿ ਦੇਵਾਂਗਾ ਕਿ ਮੈਂ ਤੇਰੇ ਘਰ ਦਾ ਨੌਕਰ ਨਹੀਂ, ਤੇਰੇ ਘਰ ਦਾ ਸਾਥੀ ਆਂ।" ਦੀਪ ਨੇ ਉਹਦੀ ਅੱਖਾਂ ਵਿੱਚ ਵੇਖਿਆ। ਉਹਨਾਂ ਅੱਖਾਂ ਵਿੱਚ ਸੱਚਾਈ ਸੀ, ਡਰ ਨਹੀਂ ਸੀ। ਬੱਲੀ ਨੇ ਉਸਦਾ ਹੱਥ ਫੜਿਆ, ਪਰ ਹੌਲੀ ਜਿਹੇ, ਜਿਵੇਂ ਪੱਤਾ ਹਵਾ ਨਾਲ ਛੂਹ ਜਾਂਦਾ ਏ। ਦੀਪ ਨੇ ਹੌਲੀ ਕਿਹਾ, "ਬੱਲੀ, ਤੂੰ ਜਾਣਦਾ ਏਂ ਮੈਂ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੁੰਦੀ।" ਬੱਲੀ ਨੇ ਕਿਹਾ, "ਮੈਂ ਵੀ ਨਹੀਂ ਦੀਪ, ਪਰ ਦਿਲ ਨੂੰ ਕੌਣ ਸਮਝਾਵੇ।" ਦੋਵੇਂ ਚੁੱਪ ਰਹੇ। ਬਾਹਰ ਬੱਦਲ ਘਿਰ ਆਏ ਸੀ ਤੇ ਮੀਂਹ ਦੀ ਪਹਿਲੀ ਬੂੰਦ ਡਿੱਗੀ, ਜਿਵੇਂ ਰੱਬ ਨੇ ਉਹਨਾਂ ਦੇ ਰਾਜ਼ 'ਤੇ ਮੋਹਰ ਲਾ ਦਿੱਤੀ ਹੋਵੇ। ਉਹ ਰਾਤ ਨੂੰ ਮੀਂਹ ਪੈਂਦਾ ਰਿਹਾ। ਦੀਪ ਤੇ ਬੱਲੀ ਛੱਤ ਹੇਠ ਬੈਠੇ ਸੀ, ਬਿਨਾਂ ਬੋਲੇ। ਬੱਲੀ ਨੇ ਹੌਲੀ ਕਿਹਾ, "ਦੀਪ, ਜੇ ਕਦੇ ਮੈਂ ਤੇਰੇ ਨਾਲ ਕੋਲ ਨਾ ਰਹਾ ਤਾਂ ਤੂੰ ਯਾਦ ਕਰੇਂਗੀ?" ਦੀਪ ਨੇ ਅੱਖਾਂ ਬੰਦ ਕਰ ਲਈਆਂ ਤੇ ਕਿਹਾ, "ਬੱਲੀ, ਤੂੰ ਮੇਰੀ ਚੁੱਪ ਵੀ ਰਹੇਂਗਾ।" ਮੀਂਹ ਹੋਰ ਤੇਜ਼ ਹੋ ਗਿਆ ਤੇ ਉਹਨਾਂ ਦੀਆਂ ਚੁੱਪੀਆਂ ਨੇ ਸਭ ਕੁਝ ਕਹਿ ਦਿੱਤਾ ਜੋ ਬੋਲਿਆ ਨਹੀਂ ਸੀ ਗਿਆ ਅਤੇ ਸਾਰੀਆਂ ਹੱਦਾਂ ਉਹਨਾਂ ਨੇ ਪਾਰ ਕਰ ਦਿੱਤੀਆਂ ਸੀ।
ਹੁਣ ਤਿੰਨ ਦਿਨ ਹੋ ਗਏ ਸੀ ਮੀਂਹ ਨੂੰ ਰੁਕਿਆਂ। ਹਵਾ ਵਿੱਚ ਹੌਲੀ ਜਿਹੀ ਨਮੀ ਸੀ ਤੇ ਘਰ ਦੇ ਆਂਗਣੇ ਵਿੱਚ ਮਿੱਟੀ ਦੀ ਖੁਸ਼ਬੂ ਟਿਕੀ ਹੋਈ ਸੀ। ਬੱਲੀ ਸਵੇਰੇ ਪਾਣੀ ਭਰ ਰਿਹਾ ਸੀ ਤੇ ਦੀਪ ਰਸੋਈ 'ਚ ਚਾਹ ਬਣਾ ਰਹੀ ਸੀ। ਦੋਵੇਂ ਇੱਕ ਦੂਜੇ ਨੂੰ ਦੇਖ ਰਹੇ ਸੀ, ਬਿਨਾਂ ਬੋਲਿਆਂ, ਪਰ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਪਰ ਜਿਵੇਂ ਕਿਸਮਤ ਹਮੇਸ਼ਾ ਖੇਡ ਖੇਡਦੀ ਏ। ਉਸੇ ਦਿਨ ਦੁਪਹਿਰ ਨੂੰ ਦੀਪ ਦੀ ਮਾਂ ਆ ਗਈ, ਉਹਨਾਂ ਨੂੰ ਬਿਨਾਂ ਦੱਸੇ, ਬਿਨਾਂ ਚਿੱਠੀ ਦੇ। ਗੇਟ 'ਚ ਆ ਕੇ ਗੱਡੀ ਰੁਕੀ। ਦੀਪ ਭੱਜਦੀ ਹੋਈ ਤੇ ਅੱਖਾਂ ਫਾੜ ਕੇ ਦੇਖਿਆ, "ਮਾਂ, ਤੂੰ ਆ ਗਈ?" "ਹਾਂ ਪੁੱਤ, ਦਿਲ ਨਹੀਂ ਸੀ ਲੱਗਦਾ ਉੱਥੇ, ਸੋਚਿਆ ਤੇਰੇ ਕੋਲ ਆ ਜਾਵਾਂ।" ਦੀਪ ਦੇ ਹੌਸਲੇ ਉੱਡ ਗਏ। ਬੱਲੀ ਪਿੱਛੇ ਖਲੋਤਾ ਸੀ, ਹੱਥ 'ਚ ਡੋਲੀ। ਮਾਂ ਨੇ ਉਸ ਨੂੰ ਵੇਖਿਆ ਤੇ ਪੁੱਛਿਆ, "ਇਹ ਕੌਣ ਆ?" ਦੀਪ ਨੇ ਹੌਲੀ ਜਿਹੀ ਕਿਹਾ, "ਮਾਂ, ਇਹ ਘਰ ਦੇ ਲਈ ਕੰਮ ਲਈ ਰੱਖਿਆ ਏ, ਕੁਝ ਦਿਨਾਂ ਲਈ।" ਮਾਂ ਨੇ ਅੱਖਾਂ ਨਾਲ ਘੂਰਿਆ, "ਹਾਂ, ਠੀਕ ਆ, ਪਰ ਪਿੰਡ 'ਚ ਲੋਕ ਬੜੀਆਂ ਗੱਲਾਂ ਕਰ ਰਹੇ ਨੇ। ਤੈਨੂੰ ਸੁੱਝ ਆ?" ਦੀਪ ਚੁੱਪ ਰਿਹਾ ਤੇ ਸਿਰ ਝੁਕਾ ਲਿਆ। ਬੱਲੀ ਹੌਲੀ-ਹੌਲੀ ਪਿੱਛੇ ਹਟ ਗਿਆ। ਉਹ ਰਾਤ ਪਹਿਲਾਂ ਵਾਂਗ ਨਹੀਂ ਸੀ। ਦੀਪ ਆਪਣੇ ਕਮਰੇ 'ਚ ਸੀ ਤੇ ਬੱਲੀ ਬਾਹਰ ਛੱਜੇ ਦੇ ਹੇਠ। ਦੋਵਾਂ ਨੇ ਅੱਖਾਂ ਬੰਦ ਕੀਤੀਆਂ, ਪਰ ਨੀਂਦ ਨਹੀਂ ਸੀ ਆ ਰਹੀ। ਬੱਲੀ ਨੇ ਰਾਤ ਦੇ ਵਿਚਕਾਰ ਚਿੱਠੀ ਲਿਖੀ, "ਦੀਪ, ਮੈਂ ਤੈਨੂੰ ਕੁਝ ਨਹੀਂ ਕਹਿ ਸਕਿਆ, ਪਰ ਜੋ ਮੇਰੇ ਦਿਲ 'ਚ ਸੀ ਉਹ ਸੱਚ ਸੀ। ਮੈਂ ਜਾਣਦਾ ਆਂ ਮੈਂ ਇੱਥੇ ਨਹੀਂ ਰਹਿ ਸਕਦਾ। ਤੇਰੇ ਘਰ 'ਚ ਹੁਣ ਤੇਰਾ ਕੋਈ, ਮੇਰਾ ਕੋਈ ਹੱਕ ਨਹੀਂ। ਪਰ ਜਦ ਤੂੰ ਛੱਤ ਵੱਲ ਵੇਖੇਂਗੀ, ਚੰਦ ਤੈਨੂੰ ਮੇਰੀ ਯਾਦ ਦਿਵਾਏਗਾ। ਮੈਂ ਜਾ ਰਿਹਾਂ, ਪਰ ਮੇਰੇ ਦਿਲ ਦੀ ਥਾਂ ਤੇਰੇ ਕੋਲ ਹੀ ਰਹੇਗੀ।" ਸਵੇਰੇ ਦੀਪ ਜਾਗੀ ਤਾਂ ਅੰਗਣੇ 'ਚ ਖਾਮੋਸ਼ੀ ਸੀ। ਬੱਲੀ ਦਾ ਬਿਸਤਰਾ ਖਾਲੀ ਸੀ ਤੇ ਟੇਬਲ 'ਤੇ ਉਹ ਚਿੱਠੀ ਪਈ ਸੀ। ਉਸ ਨੇ ਚਿੱਠੀ ਪੜ੍ਹੀ, ਅੱਖਾਂ ਤੋਂ ਹੰਝੂ ਲੁੜਕ ਪਏ। ਬਾਹਰ ਆ ਕੇ ਆਸਮਾਨ ਵੱਲ ਵੇਖਿਆ, ਸੂਰਜ ਚੜ੍ਹ ਰਿਹਾ ਸੀ, ਪਰ ਉਸ ਦੇ ਦਿਲ ਵਿੱਚ ਅੰਧੇਰਾ ਸੀ। ਉਸ ਨੇ ਹੌਲੀ ਜਿਹੀ ਕਿਹਾ, "ਬੱਲੀ, ਤੂੰ ਆਖਿਆ ਸੀ ਨਾ ਚੰਦ ਤੈਨੂੰ ਯਾਦ ਕਰਵਾਏਗਾ। ਵੇਖ, ਮੈਂ ਹਰ ਰਾਤ ਚੰਦ ਵੇਖਾਂਗੀ।" ਉਸ ਦੇ ਹੱਥ 'ਚ ਚਿੱਠੀ ਸੀ ਤੇ ਹਵਾ ਨਾਲ ਉਹ ਚਿੱਠੀ ਉੱਡ ਕੇ ਮਿੱਟੀ ਵਿੱਚ ਮਿਲ ਗਈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਹਨਾਂ ਦਾ ਪਿਆਰ ਮਿੱਟੀ ਦਾ ਹਿੱਸਾ ਬਣ ਗਿਆ ਸੀ। ਕਈ ਮਹੀਨੇ ਬੀਤ ਗਏ। ਪਿੰਡ ਦੇ ਲੋਕਾਂ ਨੇ ਗੱਲਾਂ ਕਰਨੀ ਛੱਡ ਦਿੱਤੀ, ਪਰ ਦੀਪ ਦੀਆਂ ਅੱਖਾਂ ਵਿੱਚ ਉਹੀ ਖਾਲੀਪਣ ਸੀ। ਰਾਤਾਂ ਨੂੰ ਛੱਤ 'ਤੇ ਬੈਠ ਕੇ ਚੰਦ ਵੇਖਦੀ ਤੇ ਕਦੇ ਹੌਲੀ ਜਿਹੀ ਹਾਸੀ ਆਉਂਦੀ, ਜਿਵੇਂ ਕਿਸੇ ਨੇ ਉਸ ਦੇ ਨਾਮ ਨਾਲ ਦੂਰੋਂ ਆਵਾਜ਼ ਮਾਰੀ ਹੋਵੇ, "ਦੀਪ।" ਉਹ ਹੌਲੀ ਕਹਿੰਦੀ। ਬੱਲੀ ਇੱਕ ਪਿੰਡ ਦੀ ਕੁੜੀ ਤੇ ਇੱਕ ਨੌਜਵਾਨ ਦੀ ਇਹ ਕਹਾਣੀ, ਜਿੱਥੇ ਪਿਆਰ ਮਿਲਿਆ, ਪਰ ਸਮਝ ਤੇ ਇਜਾਜ਼ਤ ਨਹੀਂ ਦਿੱਤੀ। ਕਈ ਵਾਰੀ ਪਿਆਰ ਬੋਲਦਾ ਨਹੀਂ, ਸਿਰਫ਼ ਹਵਾ ਵਿੱਚ ਵਸ ਜਾਂਦਾ ਏ, ਬਿਲਕੁਲ ਦੀਪ ਤੇ ਬੱਲੀ ਵਾਂਗ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ, ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਅਤੇ ਜੋ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਤਾਂ ਉਹਨਾਂ ਨੂੰ ਆਪਣੀ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਾਂ ਨੂੰ ਸਪੋਰਟ ਕਰੋ। ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। Bye bye.